ਡਮ ਡਮ ਡਮਰੂ ਬਾਜੇ ਸਾਰੇ ਜਹਾਨ ਮੇਂ, ਸਾਰੇ ਜਹਾਨ ਮੇਂ।
ਭਗਵਾਨ ਕੀ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ। ਹਰ ਸ਼ੈ ਨੇ ਆਖਿਰ ਮੁੱਕ ਜਾਣਾ,
ਹਰ ਸ਼ੈ ਨੇ ਆਖਿਰ ਮੁੱਕ ਜਾਣਾ।
ਇੱਕ ਰਹਿਣਾ ਰੱਬ ਦਾ। ਸੰਗ ਸ਼ੇਰ ਮੇਰੇ ਮਕਾਨ ਮੇਂ, ਤੇਰਾ ਡਮ ਡਮ ਡਮਰੂ ਬਾਜੇ
ਸਾਰੇ ਜਹਾਨ ਮੇਂ, ਸਾਰੇ ਜਹਾਨ ਮੇਂ। ਆ ਜਾਓ
ਭੋਲੇ ਬਾਬਾ, ਆ ਜਾਓ ਮੇਰੇ ਮਕਾਨ ਮੇਂ।
ਆ ਗਏ,
ਮੇਰੇ ਸਤਿਗੁਰ ਆ ਗਏ।
ਡਮਰੂ ਕੀ ਆਵਾਜ਼ ਸੁਣ ਮੇਰੇ ਸਤਿਗੁਰ ਆ ਗਏ, ਮੇਰੇ ਸਤਿਗੁਰ ਆ ਗਏ।
ਪੁੱਤ ਅੱਗੇ ਆਈ, ਇੱਧਰ ਆ ਜਾ।
ਆ ਲਓ ਡਾਕਟਰ ਸਾਹਿਬ।
Okay sir, okay.
Hello. ਅੱਜ ਮਿੱਟੀ ਪੈਰਾਂ ਥੱਲੇ, ਕੱਲ੍ਹ ਮਿੱਟੀ।
ਨਾਲ ਹੋ ਜਾਓ, ਨਾਲ ਹੋ ਜਾਓ ਸਰ ਤੁਸੀਂ ਵੀ।
ਬਹੁਤ ਹੀ ਸਤਿਕਾਰਯੋਗ ਮੇਰੀ ਸਾਰੀ ਹੀ ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਭਨੁਪਲੀ ਦੇ ਇਸ ਰੇਲਵੇ ਪ੍ਰੋਜੈਕਟ 'ਚ ਕੰਮ ਕਰਦੇ ਸਾਰੇ ਹੀ ਸਾਡੇ ਵੀਰ ਭਰਾ, ਏਐਸ ਇਨਫਰਾ ਤੋਂ ਸਾਰੇ ਇੰਜੀਨੀਅਰਸ, ਉਹਨਾਂ ਦਾ ਸਟਾਫ, ਆਨੰਦ ਜੀ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਗਣੇਸ਼ ਚਤੁਰਥੀ ਦੀ। ਇਹ ਸ਼ੁਭ ਦਿਨ ਹੁੰਦੇ ਨੇ ਤੇ ਪੂਰੇ ਅਸੀਂ ਦੇਖਦੇ ਹਾਂ ਕਿ ਬਹੁਤ ਇੰਤਜ਼ਾਰ ਰਹਿੰਦਾ ਹੈ ਗਣਪਤੀ ਬੱਪਾ ਜੀ ਦਾ ਹਰ ਸਾਲ ਕਿ ਉਹ ਆਉਣ ਤੇ ਖੂਬ ਸਾਰੀ ਖੁਸ਼ੀਆਂ ਲੈ ਕੇ ਆਉਣ। ਮੈਂ ਇਹੀ ਅਰਦਾਸ ਕਰਦਾ ਹਾਂ ਕਿ ਹੇ ਗਣੇਸ਼ ਮਹਾਰਾਜ, ਤੁਸੀਂ ਵਿਘਨ ਹਰਤਾ ਹੋ, ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚੋਂ ਹਰ ਤਰ੍ਹਾਂ ਦੇ ਦੁੱਖ ਤਕਲੀਫ, ਹਰ ਤਰ੍ਹਾਂ ਦੇ ਵਿਘਨ ਦਾ ਤੁਸੀਂ ਹੱਲ ਕਰਨਾ, ਖੂਬ ਖੁਸ਼ੀਆਂ ਤੁਸੀਂ ਸਭ ਦੇ ਜੀਵਨ ਦੇ ਵਿੱਚ ਲੈ ਕੇ ਆਣੀਆਂ। ਸਾਡਾ ਦੇਸ਼, ਸਾਡਾ ਇਲਾਕਾ, ਸਾਡੇ ਸ਼ਹਿਰ ਖੂਬ ਤਰੱਕੀ ਕਰਨ, ਆਪ ਜੀ ਦੀ ਕਿਰਪਾ ਰਵੇ। ਏਐਸ ਇਨਫਰਾ ਬਹੁਤ ਚੰਗੇ ਤਰੀਕੇ ਨਾਲ ਇਸ ਪ੍ਰੋਜੈਕਟ ਨੂੰ ਕੰਮ ਕਰ ਰਿਹਾ ਹੈ। ਇਹਨਾਂ ਦੇ ਸਾਰੇ ਸਟਾਫ ਦੀ ਤੰਦਰੁਸਤੀ, ਇਹ ਵੀ ਇੱਥੇ ਕੰਮ ਕਰਨ, ਇਸ ਪ੍ਰੋਜੈਕਟ 'ਚ ਕੰਮ ਕਰਦੇ ਸਾਰੇ ਬੰਦੇ ਸੁਰੱਖਿਅਤ ਰਹਿਣ। ਆਪ ਜੀ ਆਪਣੀ ਕਿਰਪਾ ਸਦਾ ਇੱਦਾਂ ਹੀ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਜੀ। ਗਣੇਸ਼।
ਮਹਾਰਾਜ ਸਦਾ ਆਪਣੀ ਕਿਰਪਾ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਦੱਸੋ ਸਰ। ਅੱਜ ਪੂਰੇ ਦੇਸ਼ ਦੇ ਵਿੱਚ ਬਹੁਤ ਹੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਕਿਵੇਂ ਲਗਭਗ ਪਿਛਲੇ 2 ਸਾਲ ਤੋਂ ਆਮ ਆਦਮੀ ਪਾਰਟੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇੱਕ ਬਿਲਕੁਲ ਹੀ ਫਰਜ਼ੀ ਕੇਸ ਬਣਾ ਕੇ ਸਾਡੇ ਲੀਡਰਸ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ, ਸਾਡੇ ਹੋਰ ਬਹੁਤ ਸਾਰੇ ਲੀਡਰਸ ਤੇ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਪੂਰਾ ਦੇਸ਼ ਬੇਇੰਤਹਾ ਮੁਹੱਬਤ ਕਰਦਾ, ਉਹਨਾਂ ਦੇ ਕੰਮ ਦਾ ਫੈਨ ਹੈ। ਇੱਕ ਐਦਾਂ ਦੇ ਇੱਕ ਮੁੱਖ ਮੰਤਰੀ ਨੂੰ ਪਿਛਲੇ ਕਈ ਮਹੀਨਿਆਂ ਤੋਂ ਜੇਲ੍ਹ 'ਚ ਰੱਖਿਆ ਸੀ ਤੇ ਅੱਜ ਸੁਪਰੀਮ ਕੋਰਟ ਦੇ ਜਿੱਥੇ ਉਹਨੇ ਜ਼ਮਾਨਤ ਦਿੱਤੀ ਹੈ, ਤਾਂ ਉੱਥੇ ਹੀ ਸੁਪਰੀਮ ਕੋਰਟ ਨੇ ਬੜਾ ਸਾਫ਼ ਕਿਹਾ ਹੈ ਕਿ ਜੋ ਸੀਬੀਆਈ ਵੱਲੋਂ ਅਰੈਸਟ ਸੀਗੀ, ਇਹ ਸਾਫ਼ ਦੱਸਦੀ ਹੈ ਕਿ ਪਰਸਨਲ ਜਿਹੜਾ ਹੈ ਇਹ ਅਰੈਸਟ ਅਨਵਾਂਟਡ ਸੀ ਤੇ ਇਸ ਤਰੀਕੇ ਨਾਲ ਪਰਸਨਲ ਪੋਲੀਟੀਕਲ ਵੈਂਡੇਟਾ ਇਸ ਕੇਸ ਦੇ ਵਿੱਚ ਹੋਇਆ। ਤੇ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਇਸ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਹਰ ਇੱਕ ਦੋਸ਼ੀ ਨੂੰ ਜਿਹੜਾ, ਹਰ ਇੱਕ ਜਿਹੜਾ ਅਕਿਊਜ਼ਡ ਹੈ, ਉਸ ਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਗਈ ਹੈ। ਤੇ ਅੱਜ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਸਾਡੇ ਕਾਰਜਕਰਤਾਵਾਂ 'ਚ ਖੁਸ਼ੀ ਦੀ ਲਹਿਰ ਹੈ। ਤੇ ਹੁਣ ਅਰਵਿੰਦ ਕੇਜਰੀਵਾਲ ਜੀ ਆ ਕੇ ਦਿਨ ਰਾਤ ਫਿਰ ਪੰਜਾਬ ਦੇ ਲਈ, ਦਿੱਲੀ ਦੇ ਲਈ ਤੇ ਪੂਰੇ ਦੇਸ਼ ਦੇ ਲਈ ਮਿਹਨਤ ਕਰਨ। ਪੂਰੇ ਦੇਸ਼ ਦੇ ਵਿੱਚ ਇਸ ਵਕਤ ਗਣੇਸ਼ ਮਹੋਤਸਵ ਦੀਆਂ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਅੱਜ ਸਾਡੇ ਇਲਾਕੇ ਦੇ ਵਿੱਚ ਹਰ ਸਾਲ ਪਿਛਲੇ 2-3 ਸਾਲਾਂ ਤੋਂ ਲਗਾਤਾਰ ਹੀ ਜਿਹੜਾ ਭਨੁਪਲੀ ਦਾ ਰੇਲਵੇ ਪ੍ਰੋਜੈਕਟ ਚੱਲ ਰਿਹਾ, ਇੱਥੇ ਸਾਰੇ ਹੀ ਕੰਮ ਕਰਦੇ ਕਾਮਿਆਂ ਵੱਲੋਂ ਰਲ ਮਿਲ ਕੇ ਜਿਹੜਾ ਹੈ ਗਣੇਸ਼ ਮਹੋਤਸਵ ਮਨਾਇਆ ਜਾਂਦਾ ਹੈ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੈਨੂੰ ਵੀ ਨਤਮਸਤਕ ਹੋਣ ਦਾ ਮੌਕਾ ਮਿਲਿਆ। ਇੱਥੇ ਜਿਹੜੇ ਕੰਮ ਕਰ ਰਹੇ ਸਾਰੇ ਇੰਜੀਨੀਅਰ, ਸਾਰਾ ਸਟਾਫ, ਸਾਡੇ ਲੋਕਲ ਜਿੰਨੇ ਬੰਦੇ ਆ, ਸਾਰੇ ਰਲ ਮਿਲ ਕੇ ਬਹੁਤ ਸ਼ਰਧਾ ਭਾਵ ਦੇ ਨਾਲ ਇਹ ਦਿਨ ਮਨਾਉਂਦੇ ਆ ਤੇ ਲੰਗਰ ਵੀ ਲਾਉਂਦੇ ਆ। ਬਹੁਤ ਧੰਨਵਾਦ।